ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਚੌਦਾਂ ਆਈਫੋਨ ਦੀ ਚੌਦਾਂ ਦੀਆਂ ਧੜਾਮ ਡਿੱਗੀਆਂ ਕੀਮਤਾਂ, ਭਾਰੀ ਡਿਸਕਾਊਂਟ ਤੇ ਖਰੀਦਣ ਵਾਲਿਆਂ ਦੀ ਲੱਗੀ ਭੀੜ, ਤੀਹ ਹਜ਼ਾਰ ਰੁਪਏ ਹੋਇਆ ਸਸਤਾ। ਤੇ ਆਈਫੋਨ ਚੌਦਾਂ ਦੀ ਕੀਮਤ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ। ਇਸ ਸਮਾਰਟਫੋਨ ਹੁਣ ਇਸ ਦੀ ਲਾਂਚ ਕੀਮਤ ਤੋਂ ਲਗਭਗ ਤੀਹ ਹਜ਼ਾਰ ਰੁਪਏ ਸਸਤਾ ਹੋ ਗਿਆ ਹੈ। ਇਹ ਪੇਸ਼ਕਸ਼ ਅਜਿਹੇ ਸਮੇਂ ਤੋਂ ਆਈ ਹੈ ਸਮੇਂ ਤੋਂ ਸਮੇਂ ਆਈ ਹੈ ਜਦੋਂ ਆਈਫੋਨ ਸਤਾਰਾਂ ਸੀਰੀਜ਼ ਦੇ ਅਗਲੇ ਮਹੀਨੇ ਯਾਨੀ ਕਿ ਸਤੰਬਰ ਵਿੱਚ ਲਾਂਚ ਹੋਣ ਦੀ ਉਮੀਦ ਹੈ। ਆਈਫੋਨ ਚੌਦਾਂ ਦੇ ਸਾਰੇ ਵੇਰੀਐਂਟਸ ਤੇ ਛੋਟ ਦਿੱਤੀ ਜਾ ਰਹੀ ਹੈ। ਆਈਫੋਨ ਚੌਦਾਂ ਤਿੰਨ ਸਟੋਰੇਜ ਵੇਰੀਐਂਟ ਇੱਕ ਸੌ ਅਠਾਈ ਜੀ ਬੀ, ਦੋ ਸੌ ਛਪੰਜਾ ਜੀ ਬੀ ਅਤੇ ਪੰਜ ਸੌ ਬਾਰਾਂ ਜੀ ਬੀ ਵਿੱਚ ਉਪਲਬਧ ਹੈ। ਇਸ ਦੀ ਲਾਂਚ ਕੀਮਤ ਉਨਾਸੀ ਹਜ਼ਾਰ ਰੁਪਏ ਉਨਾਸੀ ਹਜ਼ਾਰ ਨੌ ਸੌ ਰੁਪਏ ਸੀ, ਪਰ ਹੁਣ ਇਸ ਨੂੰ ਉਣਾਹਠ ਹਜ਼ਾਰ ਨੌ ਸੌ ਰੁਪਏ ਵਿੱਚ ਖਰੀਦਿਆ ਜਾ ਸਕਦਾ ਹੈ। ਵਿਕਲਪ ਵਿਫਲ ਕਾਟਕ ਤੇ ਸੇਲ ਤੇ ਇਸ ਦੀ ਸ਼ੁਰੂਆਤੀ ਕੀਮਤ ਹੋਰ ਘੱਟ ਕੇ ਬਵੰਜਾ ਹਜ਼ਾਰ ਨੌ ਸੌ ਰੁਪਏ ਹੋ ਗਈ ਹੈ। ਇਸ ਤੋਂ ਇਲਾਵਾ ਚੋਣਵੇਂ ਬੈਂਕਾਂ ਦੇ ਚਾਰ ਹਜ਼ਾਰ ਰੁਪਏ ਦੀ ਤੁਰੰਤ ਛੋਟ ਵੀ ਉਪਲਬਧ ਹੈ। ਅਜਿਹੀ ਸਥਿਤੀ ਵਿੱਚ ਫੋਨ ਦੀ ਕੀਮਤ ਲਾਂਚ ਕੀਮਤ ਤੋਂ ਘੱਟ ਲਗਭਗ ਇਕੱਤੀ ਹਜ਼ਾਰ ਰੁਪਏ ਘੱਟ ਜਾਂਦੀ ਹੈ। ਨਾਲ ਹੀ ਬੈਂਕ ਆਫਰ ਅਤੇ ਐਕਸਚੇਂਜ ਆਫਰ ਵੀ ਪ੍ਰਾਪਤ ਕੀਤੇ ਜਾ ਸਕਦੇ ਹਨ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਇਸ ਨੂੰ ਸਿਰਫ ਇੱਕ ਹਜ਼ਾਰ ਅੱਠ ਸੌ ਤਰੇਹਠ ਰੁਪਏ ਦੀ ਰੁਪਏ ਦੀ ਈ ਐਮ ਆਈ ਤੇ ਘਰ ਲਿਜਾ ਸਕਦੇ ਹੋ। ਆਈਫੋਨ ਚੌਦਾਂ ਦੋ ਹਜ਼ਾਰ ਬਾਈ ਵਿੱਚ ਲਾਂਚ ਕੀਤਾ ਗਿਆ ਸੀ। ਇਸ ਨੂੰ ਛੇ ਪੁਆਇੰਟ ਇੱਕ ਇੰਚ ਦੀ super retina X D R display ਹੈ, ਜੋ ਕਿ ਇੱਕ ਕਲਾਸਿਕ ਨੋਚ ਡਿਜ਼ਾਈਨ ਦੇ ਨਾਲ ਆਉਂਦੀ ਹੈ। ਇਸ ਦੇ ਪਿਛਲੇ ਪੈਨਲ ਤੇ ਬਾਰਾਂ ਐਮ ਪੀ ਡਿਊਲ ਕੈਮਰੇ ਹਨ। ਇਸ ਵਿੱਚ ਸੈਲਫੀ ਅਤੇ ਵੀਡੀਓ ਕਾਲਾਂ ਲਈ ਬਾਰਾਂ ਐਮ ਪੀ ਦਾ ਰੈਮ ਬਾਰਾਂ ਐਮ ਪੀ ਦਾ ਫਰੰਟ ਕੈਮਰਾ ਹੈ। ਫੋਨ ਏ ਪੰਦਰਾਂ ਬਾਇਓਨਿਕ ਚਿੱਪ ਦੁਆਰਾ ਸੰਚਾਲਿਤ ਹੈ, ਜੋ ਕਿ ਛੇ ਜੀ ਬੀ ਰੈਮ ਦੇ ਨਾਲ ਫਾਸਟ ਚੱਲਦਾ ਹੈ। ਇਸ ਦੀ ਡਿਵਾਈਸ ਆਈ ਓ ਐਸ ਸੋਲਾਂ ਤੇ ਚੱਲਦੀ ਹੈ ਅਤੇ ਇਸ ਨੂੰ ਆਈ ਓ ਐਸ ਅਠਾਰਾਂ ਤੇ ਅਪਡੇਟ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਵੀਵੋ ਥ੍ਰੀ ਟੀ ਥ੍ਰੀ ਪ੍ਰੋ ਪੰਜ ਜੀ ਬੀ ਨੂੰ ਫਲਿੱਪਕਾਰਟ ਤੇ ਭਾਰੀ ਛੋਟ ਮਿਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫੋਨ ਤੇ ਅੱਠ ਪਲੱਸ ਇੱਕ ਸੌ ਅਠਾਈ ਜੀ ਬੀ ਵੇਰੀਐਂਟ ਐਂਟ ਦੀ ਅਸਲ ਕੀਮਤ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਹੈ ਹੁਣ, ਪਰ ਹੁਣ ਤੁਸੀਂ ਇਸ ਨੂੰ ਸਿਰਫ ਬਾਈ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਵਿੱਚ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਇੱਥੇ ਕਈ ਬੈਂਕ ਆਫਰ ਵੀ ਮਿਲਣਗੇ, ਤਾਂ ਜੋ ਤੁਸੀਂ ਇਸ ਨੂੰ ਹੋਰ ਵੀ ਸਸਤੀ ਕੀਮਤ ਤੇ ਖਰੀਦ ਸਕਦੇ ਹੋ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।